ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਨੀ ਆ ਝੋਨੇ ਦੀ ਫਸਲ ਦੇ ਵਿੱਚ, ਬਾਸਮਤੀ ਦੀ ਫਸਲ ਦੇ ਵਿੱਚ ਪਾਣੀ ਲਾਉਣ ਬਾਰੇ। ਇਸ ਸੀਜ਼ਨ ਦੀ ਇਹ ਆਖਰੀ ਆਪਣੀ ਵੀਡੀਓ ਹੋਊਗੀ। ਇਹ ਤੋਂ ਬਿਨਾਂ ਜਿਹੜਾ ਹੈਗਾ ਕੋਈ ਬਿਮਾਰੀ ਹੈ ਜਾਂ ਕੋਈ ਤੇਲੇ ਬਾਰੇ ਜਿਹੜੀ ਅਗਲੀ ਵੀਡੀਓ ਇਸ ਤੋਂ ਬਾਅਦ ਮੈਂ ਕੁਝ ਸਮੇਂ ਬਾਅਦ ਹੀ ਅਪਲੋਡ ਕਰ ਦੇਣੀ ਆ ਕਿ ਉਹਦੇ ਵਿੱਚ ਆਪਾਂ ਨੂੰ ਹੁਣ ਕੀ ਸਾਵਧਾਨੀ ਰੱਖਣ ਦੀ ਲੋੜ ਹੈ ਪੱਕ ਰਹੇ ਝੋਨੇ ਦੇ ਵਿੱਚ, ਬੂਰ 'ਤੇ ਹੈ ਝੋਨਾ ਜਿਹੜਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਤੁਹਾਡੇ ਸਵਾਲ ਸੁਝਾਅ ਬਹੁਤ ਮਦਦ ਕਰਦੇ ਆ ਜਿਹੜੇ ਨਵੀਂ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਤੱਕ, ਸਮੱਸਿਆਵਾਂ ਨਾਲ ਡੀਲ ਕਰਨ ਦੇ ਵਿੱਚ, ਤਾਂ ਕਿ ਜਿਹੜਾ ਹੈਗਾ ਆਪਾਂ ਸਮਾਂ ਰਹਿੰਦੇ ਉਸ ਚੀਜ਼ ਨੂੰ ਕੰਟਰੋਲ ਕਰੀਏ ਅਤੇ ਨਾਲ ਦੀ ਨਾਲ ਜਿਹੜੀ ਹੈਗੀ ਵੱਧ ਤੋਂ ਵੱਧ ਜਾਣਕਾਰੀ ਕਿਸਾਨ ਵੀਰਾਂ ਤੱਕ ਸਾਂਝੀ ਕਰਦੇ ਰਹੀਏ। ਸੋ ਕਿਸਾਨ ਵੀਰੋ, ਜਿਹੜਾ ਪਾਣੀ ਬਾਰੇ ਆਪਾਂ ਸ਼ੁਰੂ 'ਚ ਹੀ ਜਿਹੜਾ ਹੈਗਾ ਝੋਨੇ ਦੀ ਲਵਾਈ ਸਮੇਂ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਉਦੋਂ ਕੀਤੀਆਂ ਸੀ ਕਿ ਆਪਾਂ ਨੂੰ ਪਹਿਲੇ ਪੰਦਰਾਂ ਕੁ ਦਿਨ ਜਿਹੜਾ ਝੋਨੇ ਦੇ ਵਿੱਚ ਲਗਾਤਾਰ ਪਾਣੀ ਖੜ੍ਹਾ ਰੱਖਣਾ ਪੈਂਦਾ। ਫਿਰ ਆਪਾਂ ਉਦੋਂ ਬਾਅਦ ਜਦੋਂ ਤੱਕ ਫੋਟ ਕੰਪਲੀਟ ਨਹੀਂ ਹੁੰਦੀ, ਇੰਟਰਮਿਟੈਂਟ ਇਰੀਗੇਸ਼ਨ, ਮਤਲਬ ਅਲਟਰਨੇਟ ਵੈਟਿੰਗ ਐਂਡ ਡਰਾਇੰਗ, ਮਤਲਬ ਪਾਣੀ ਨੂੰ ਜਦੋਂ ਪਾਣੀ ਖੇਤ 'ਚ ਜੀਰ ਗਿਆ ਦੋ ਤਿੰਨ ਦਿਨ ਬਾਅਦ ਛੱਡਣਾ, ਮਤਲਬ ਜਿਹੜਾ ਖੇਤ ਆਪਾਂ ਭਰ ਕੇ ਨਹੀਂ ਰੱਖਣਾ ਹੈਗਾ। ਜਦੋਂ ਫਸਲ ਫੋਟ 'ਚ ਹੁੰਦੀ ਆ, ਉਹਨੂੰ ਆਪਾਂ ਖੇਤ ਨੂੰ ਹਵਾ ਲਵਾਉਂਦੇ ਰਹਿਣਾ ਹੁੰਦਾ ਜਦੋਂ ਤੱਕ ਫਸਲ ਆ ਜਿਹੜੀ ਉਹ ਪੈਨੀਕਲ ਇਨੀਸ਼ੀਏਸ਼ਨ, ਪੈਨੀਕਲ ਫਾਰਮੇਸ਼ਨ ਜਾਂ ਬੂਟ ਸਟੇਜ, ਮਤਲਬ ਕਿ ਤਣੇ ਦੇ ਵਿੱਚ ਮੁੰਜਰ ਬਣਨੀ ਸਟਾਰਟ ਹੋਣ ਤੋਂ ਲੈ ਕੇ ਅਤੇ ਹੈਡਿੰਗ ਫਲਾਵਰਿੰਗ ਮਿਲਕ ਸਟੇਜ, ਮਤਲਬ ਨਿਸਾਰੇ ਤੋਂ, ਬੂਰ ਪੈਣ ਤੋਂ ਅਤੇ ਦੋਧਾ ਬਣਨ ਤੱਕ ਖੇਤ ਦੇ ਵਿੱਚ ਜਿਹੜਾ ਹੈਗਾ ਆਪਾਂ ਪਾਣੀ ਰੱਖਣਾ, ਪਤਲਾ ਪਤਲਾ ਪਾਣੀ ਰੱਖਣਾ, ਬਹੁਤਾ ਜ਼ਿਆਦਾ ਖੇਤ 'ਚ ਪਾਣੀ ਭਰਨਾ ਨਹੀਂ ਹੈ। ਸਮੱਸਿਆ ਕਿੱਥੇ ਆਉਂਦੀ ਕਿ ਆਪਣੇ ਕਿਆਰੇ ਕਈ ਵਾਰ ਮੈਂ ਦੇਖਿਆ ਕਿ ਚਾਰ ਚਾਰ ਏਕੜ ਦੇ ਕਿਆਰੇ ਕਿਸਾਨ ਵੀਰ ਕਈ ਪਾਈ ਬੈਠੇ ਆ, ਉਹਦੇ ਵਿੱਚ ਆਪਾਂ ਨੂੰ ਫਿਰ ਜਿਹੜਾ ਹੈਗਾ ਕਈ ਵਾਰ ਸਮੱਸਿਆ ਆਉਂਦੀ ਹੈ। ਦੋ ਦੋ ਏਕੜ ਦੇ, ਇੱਕ ਏਕੜ ਏਕੜ, ਦੋ ਦੋ ਏਕੜਾਂ ਦੇ ਤਾਂ ਆਮ ਹੀ ਜਿਹੜੇ ਹੈਗੇ ਆ ਕਿਆਰੇ ਹੈਗੇ ਆ। ਅਤੇ ਪਾਣੀ ਹੈ ਜਿਹੜਾ ਆਪਾਂ ਕੋਸ਼ਿਸ਼ ਕਰਨੀ ਹੈ ਜਦੋਂ ਆਪਣੇ ਸਿਰੇ ਲੱਗਣ ਵਾਲਾ ਹੋ ਗਿਆ ਪਾਣੀ ਬੰਦ ਕਰ ਦਿਓ ਕਿ ਪਤਲਾ ਪਤਲਾ ਪਾਣੀ ਖੇਤ 'ਚ ਫੈਲ ਜੇ, ਅਤੇ ਜਦੋਂ ਤੱਕ ਦੁੱਧ ਆ ਜਿਹੜਾ ਹੈਗਾ ਸਖਤ ਹੋਣਾ ਸ਼ੁਰੂ ਨਹੀਂ ਹੁੰਦਾ। ਜਦੋਂ ਸੋਫਟ ਡੱਫ ਸਟੇਜ ਆ ਗਈ, ਮਤਲਬ ਜਦੋਂ ਦੁੱਧ ਆ ਥੋੜ੍ਹਾ ਜਿਹਾ ਸਖਤ ਹੋ ਗਿਆ, ਦਾਣਾ ਨੱਪਦੇ ਆ ਲੱਗਦਾ ਆਪਾਂ ਨੂੰ ਕਿ, ਕਿਉਂਕਿ ਜਦੋਂ ਸ਼ੁਰੂਆਤ ਹੁੰਦੀ, ਮਿਲਕ ਸਟੇਜ ਸ਼ੁਰੂ ਹੁੰਦੀ, ਉਦੋਂ ਜਦੋਂ ਦਾਣਾ ਨੱਪਦੇ ਪਤਲਾ ਜਿਹਾ ਪਾਣੀ ਬਾਹਰ ਆ ਜਾਂਦਾ ਮਿੰਟ 'ਚ, ਮਤਲਬ ਸਕਿੰਟਾਂ ਦੇ ਵਿੱਚ ਹੀ। ਜਦੋਂ ਆਪਾਂ ਉਦੋਂ ਦੋ ਚਾਰ ਦਿਨਾਂ ਬਾਅਦ ਦੇਖਾਂਗੇ ਤਾਂ ਫਿਰ ਉਹ ਸਖਤ ਹੋ ਜਾਂਦਾ, ਤਾਂ ਉਸ ਸਟੇਜ 'ਤੇ ਫਿਰ ਆਪਾਂ ਖੇਤ 'ਚ ਪਾਣੀ ਭਰਨਾ ਨਹੀਂ ਹੈ ਕਿਸਾਨ ਵੀਰੋ ਬਿਲਕੁਲ ਵੀ। ਉਹਦਾ ਕਾਰਨ ਕਿ ਜੇ ਆਪਾਂ ਉਸ ਸਟੇਜ ਦੇ ਉੱਤੇ ਖੇਤ ਦੇ ਵਿੱਚ ਪਾਣੀ ਜ਼ਿਆਦਾ ਭਰਾਂਗੇ ਤਾਂ ਇੱਕ ਤਾਂ ਕੁਆਲਿਟੀ ਦਾਣੇ ਦੀ ਨਹੀਂ ਬਣਨੀ, ਮੋਇਸਚਰ ਉਹਦੇ ਵਿੱਚ ਜ਼ਿਆਦਾ ਬਣਿਆ ਰਹੂ ਲੰਬਾ ਸਮੇਂ ਤੱਕ। ਦੂਸਰਾ ਜਿਹੜਾ ਇੱਕ ਸਾਰ ਪਕਾ ਦੇ ਵਿੱਚ ਆਪਾਂ ਨੂੰ ਸਮੱਸਿਆ ਆ ਸਕਦੀ ਹੈ। ਤੀਸਰਾ ਕਿ ਜਦੋਂ ਆਪਾਂ ਖੇਤ 'ਚ ਪਾਣੀ ਖੜ੍ਹਾ ਰੱਖਾਂਗੇ, ਜਦੋਂ ਫਸਲ ਪੱਕਣ ਵੱਲ ਨੂੰ ਜਾ ਰਹੀ ਹੈ, ਮਤਲਬ ਦਾਣਾ ਰੰਗ ਵਟਾਉਣਾ ਇਹ ਤੋਂ ਬਾਅਦ ਸ਼ੁਰੂ ਕਰ ਦਿੰਦਾ, ਜਦੋਂ ਸੋਫਟ ਟਫ ਸਟੇਜ ਆ ਜਾਂਦੀ ਹੈ, ਉਹ ਤੋਂ ਬਾਅਦ ਹਾਰਡ ਟਫ ਸਟੇਜ, ਫਿਰ ਜਿਹੜੀ ਹੈਗੀ ਹੈ ਫਿਜ਼ੀਓਲੋਜੀਕਲ ਮੈਚਿਓਰਟੀ ਅਤੇ ਫਿਰ ਹਾਰਵੈਸਟਿੰਗ ਮੈਚਿਓਰਟੀ ਆ ਜਾਂਦੀ ਹੈ। ਤਾਂ ਫਿਰ ਜਿਹੜਾ ਤਣਾ ਉਦੋਂ ਕਾਫੀ ਉਦੋਂ ਤੱਕ ਜਿਹੜਾ ਹੈਗਾ ਤਣਾ, ਜੜ੍ਹਾਂ ਕਮਜ਼ੋਰ ਹੋ ਚੁੱਕੀਆਂ ਹੁੰਦੀਆਂ ਨੇ। ਜੇ ਆਪਾਂ ਜ਼ਿਆਦਾ ਪਾਣੀ ਭਰਾਂਗੇ ਉਸ ਟਾਈਮ ਤਾਂ ਉਹਨਾਂ ਦੇ ਵਿੱਚ ਹੋਰ ਜ਼ਿਆਦਾ ਵੀਕਨੈਸ ਆ ਕੇ ਅਤੇ ਫਸਲ ਆ ਜਿਹੜੀ ਆਪਣੀ ਡਿੱਗ ਸਕਦੀ ਆ। ਕਈ ਵਾਰ ਆਪਾਂ ਨੂੰ ਲੱਗਦਾ ਹੁੰਦਾ ਕਿ ਥੋੜ੍ਹੀ ਜਿਹੀ ਹਵਾ ਚੱਲੀ ਅਤੇ ਫਸਲ ਡਿੱਗ ਪਈ, ਉਹਦੇ ਵਿੱਚ ਇਹ ਸਮੱਸਿਆ ਆ ਸਕਦੀ ਹੈ। ਦੂਸਰਾ, ਫਸਲ ਡਿੱਗਣ ਤੋਂ ਬਚਾਉਣ ਵਾਸਤੇ ਆਪਾਂ ਖੇਤ ਦੇ ਵਿੱਚ ਬਲਾਈਟ, ਹੌਪਰ ਦਾ ਖਿਆਲ ਰੱਖਣਾ ਹਮਲੇ ਦਾ। ਆਪਾਂ ਫਸਲ ਨੂੰ ਸਵੇਰ ਸ਼ਾਮ ਚੈੱਕ ਕਰਦੇ ਰਹਿਣਾ, ਵੱਟਾਂ ਬੰਨਿਆਂ 'ਤੇ, ਛਾਂ ਵਾਲੇ ਥਾਵਾਂ 'ਤੇ, ਮਤਲਬ ਜਿੱਧਰੋਂ ਜਿੱਥੇ ਆਪਣੇ ਕੋਈ ਦਰੱਖਤ ਹੁੰਦੇ, ਕਈ ਵਾਰ ਛਾਂ ਹੁੰਦੀ ਹੈ, ਜਾਂ ਜਿੱਧਰ ਆਸੇ ਪਾਸਿਓਂ ਖੇਤਾਂ ਦੇ ਨਾਲ ਵੱਟਾਂ ਬੰਨੇ ਘਾਹ ਵਾਲੇ ਜਗ੍ਹਾ ਲੱਗਦੀਆਂ ਨੇ, ਜਿੱਥੇ ਨਦੀਨ ਬਹੁਤ ਜ਼ਿਆਦਾ ਕਈ ਵਾਰ ਖੜ੍ਹੇ ਹੁੰਦੇ ਨੇ ਖਾਲੀ ਥਾਵਾਂ ਵਾਲੇ ਥਾਂ 'ਤੇ, ਉੱਧਰਲੇ ਪਾਸੇ ਤੋਂ ਆਪਾਂ ਖੇਤ ਨੂੰ ਜ਼ਰੂਰ ਚੈੱਕ ਕਰਦੇ ਰਹਿਣਾ। ਖੇਤ ਦੇ ਵਿੱਚ ਕੋਈ ਹੌਪਰ ਦੀ, ਕੋਈ ਸ਼ੀਥ ਬਲਾਈਟ, ਕੋਈ ਬੈਕਟੀਰੀਅਲ ਬਲਾਈਟ ਵਗੈਰਾ ਦੀ ਸਮੱਸਿਆ, ਤੁਰੰਤ ਨਾਲ ਦੀ ਨਾਲ ਆਪਾਂ ਕੋਸ਼ਿਸ਼ ਕਰਨੀ ਆ ਉਹਨੂੰ ਜਿਹੜੀ ਸਪਰੇਅ ਕਰਨ ਦੀ। ਤਾਂ ਇਹ ਦੋ ਨੁਕਤੇ ਆ। ਇਹ ਤੋਂ ਬਾਅਦ ਜਿਹੜਾ ਹੈਗਾ ਹੌਪਰ ਬਾਰੇ ਜਿਹੜਾ ਹੈਗਾ ਡਿਟੇਲ ਦੇ ਵਿੱਚ ਮੈਂ ਕੁਛ ਹੀ ਟਾਈਮ ਦੇ ਵਿੱਚ ਅੱਜ ਹੀ ਕੋਸ਼ਿਸ਼ ਕਰੂੰਗਾ ਸ਼ਾਮ ਤੱਕ ਆਪਾਂ ਜਿਹੜੀ ਹੈਗੀ ਰਾਤ ਤੱਕ ਵੀਡੀਓ ਅਪਲੋਡ ਕਰੀਏ ਜਾਂ ਕੱਲ੍ਹ ਨੂੰ ਕਰ ਦਈਏ। ਪਲੱਸ ਜਿਹੜਾ ਹੈਗਾ ਹੁਣ ਕਿਸਾਨ ਵੀਰ ਕਈ ਪੁੱਛਦੇ ਕਿ ਝੋਨਾ ਵੱਢਣ ਦੇ ਵਿੱਚ ਤੀਹ ਚਾਲੀ ਦਿਨ ਰਹਿੰਦੇ ਜਾਂ ਮਹੀਨਾ ਜਿਹੜਾ ਝੋਨਾ ਵੱਢਿਆ ਜਾਊਗਾ, ਉਹਦੇ ਵਿੱਚ ਅਸੀਂ ਸਪਰੇਅ ਕਈ ਥਾਵਾਂ ਦੇ ਉੱਤੇ ਮੁੰਜਰ ਕੱਟ ਜਾਂ ਤੇਲਾ ਜਾਂ ਜਾਂ ਜਿਹੜਾ ਹੈਗਾ ਗਰਾਸ ਉੱਪਰ, ਕਈ ਕਿਸਾਨ ਵੀਰ ਤੋਤਾ ਕਹਿ ਦਿੰਦੇ ਆ, ਹਰਾ ਟਿੱਡਾ ਕਹਿ ਦਿੰਦੇ ਆ, ਉਹਦੀ ਸਮੱਸਿਆ। ਇਹਦੇ ਬਾਰੇ ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਮੈਂ ਸਾਰੇ ਦੇ ਦਿਆਂ। ਅਤੇ ਬੜਾ ਵਧੀਆ ਜਿਹੜਾ ਹੈਗਾ ਹੁਣ ਜਿਹੜਾ ਪਕਾ ਫਸਲ ਦਾ ਜਾ ਰਿਹਾ ਹੈਗਾ, ਅਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਵਧੀਆ ਆਪਣਾ ਝਾੜ ਰਹੇ, ਆਪਣੀ ਮਿਹਨਤ ਨੂੰ ਫਲ ਲੱਗੇ। ਕਈ ਕਿਸਾਨ ਵੀਰ ਆ ਜਿਹੜੇ ਉਹ ਫਲਾਵਰਿੰਗ ਟਾਈਮ ਸਪਰੇਅ ਦਾ ਪੁੱਛਦੇ ਹੁੰਦੇ। ਜੇ ਤੁਹਾਨੂੰ ਐਮਰਜੈਂਸੀ ਹੈਗੀ ਤਾਂ ਆਪਾਂ ਬਾਅਦ ਦੁਪਹਿਰ ਚਾਰ ਵਜੇ ਤੋਂ ਬਾਅਦ ਤੁਸੀਂ ਸਪਰੇਅ ਕਰਨੀ ਜਦੋਂ ਬੂਰ ਪੈ ਰਿਹਾ। ਕੋਸ਼ਿਸ਼ ਕਰੋ ਕਿ ਆਪਾਂ ਜਿਵੇਂ ਗੋਭ ਦੇ ਵਿੱਚ ਸਪਰੇਅ ਕੀਤੀ ਆ, ਉਦੋਂ ਬਾਅਦ ਕੋਸ਼ਿਸ਼ ਕਰੀਏ ਜਦੋਂ ਬੂਰ ਝੜ ਗਿਆ, ਕਿਉਂਕਿ ਇਸ ਦੇ ਇਹਦੇ ਵਿੱਚ ਬਾਰਾਂ ਪੰਦਰਾਂ ਦਿਨ ਦਾ ਸਮਾਂ ਲੱਗਦਾ, ਮਤਲਬ ਜਦੋਂ ਲੇਟ ਬੂਟ ਸਟੇਜ ਤੋਂ ਲੈ ਕੇ ਅਤੇ ਫਲਾਵਰਿੰਗ ਕੰਪਲੀਟ ਹੋਣ ਤੱਕ, ਅਤੇ ਉਹਦੇ ਦੌਰਾਨ ਆਪਾਂ ਕੋਸ਼ਿਸ਼ ਕਰੀਏ ਕਿ ਸਪਰੇਅ ਕਰਨ ਤੋਂ ਜਿਹੜਾ ਗਰੇਜ ਕਰੀਏ, ਕਿਉਂਕਿ ਪਹਿਲਾਂ ਆਪਾਂ ਗੋਭ ਟਾਈਮ ਕਰਤੀ, ਉਦੋਂ ਬਾਅਦ ਬਾਰਾਂ ਪੰਦਰਾਂ ਦਿਨ 'ਤੇ ਜੇ ਆਪਣਾ ਝੋਨੇ ਦੇ ਵਿੱਚ ਕੁਛ ਥੋੜ੍ਹੀ ਬਹੁਤੀ ਫਲਾਵਰਿੰਗ the and ਵੀ ਹੋ ਰਿਹਾ, ਫਿਰ ਵੀ ਆਪਾਂ ਸ਼ਾਮ ਨੂੰ ਜਿਹੜੀ ਹੈਗੀ ਸਪਰੇਅ ਉਹ ਕਰਨੀ ਹੈ। ਅਤੇ ਜਦੋਂ ਪੂਰੀ ਫਲਾਵਰਿੰਗ ਹੋ ਰਹੀ ਹੈ ਉਸ ਟਾਈਮ ਦੇ ਉੱਤੇ ਆਪਾਂ ਬਿਲਕੁਲ ਸਪਰੇਅ ਨਹੀਂ ਕਰਨੀ। ਜਿੱਥੇ ਪੈਨੀਕਲ ਬੈਕਟੀਰੀਅਲ ਪੈਨੀਕਲ ਬਲਾਈਟ ਹੈ, ਉਹ ਫਲਾਵਰਿੰਗ ਜਦੋਂ ਸ਼ੁਰੂ ਹੁੰਦੀ ਨਾਲ ਹੀ ਉਹ ਸ਼ੁਰੂ ਹੋ ਜਾਂਦੀ ਹੈ, ਤਾਂ ਵਿਚਾਲੜੀ ਮੁੰਜਰ ਸਿੱਧੀ ਖੜ੍ਹੀ ਰਹਿੰਦੀ, ਆਸੇ ਪਾਸੇ ਵਾਲੀਆਂ ਵੀ ਦਾਗੀ ਹੋ ਜਾਂਦੀਆਂ, ਖਾਲੀ ਹੋ ਜਾਂਦੀਆਂ। ਉੱਥੇ ਤੁਸੀਂ ਜ਼ਰੂਰ ਆ ਜਿਹੜਾ ਐਂਟੀਬਾਇਓਟਿਕ ਆ ਜਿਹੜਾ ਉਹ ਸਪਰੇਅ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।